ਬਹੁਤ ਵੱਡਾ ਪਸਾਰਾ ਹੈ। ਤੋ ਮੈਂ ਅਰਜ਼ ਕਰਾਂ, ਇਸ ਵਾਸਤੇ ਸਤਿਗੁਰ ਨੇ ਨਿਰਮਾਣ ਸ਼ਬਦ ਦੇ ਦਿੱਤਾ, ਸਿੱਖ, ਤੂੰ ਸਿੱਖਣਾ ਹੈ, ਸਿੱਖਣ ਦਾ ਭਾਵ ਲੈ ਕੇ ਆ, ਮੈਂ ਸਿੱਖਣਾ ਹੈ। ਪਰ ਸਿੱਖਣ ਲਈ ਤੇ ਸੁਣਨਾ ਪਹਿਲੇ, ਸੁਣਨਾ, ਸਰੋਤਾ ਬਣਨਾ, ਸੁਣਨਾ, ਸੁਣੀਏ। ਇਸ ਵਾਸਤੇ ਸਿੱਖ ਤੋਂ ਜ਼ਿਆਦਾ ਨਿਰਮਾਣ ਅਵਸਥਾ ਹੋਰ ਕੋਈ ਨਹੀਂ, ਹੰਕਾਰੀ ਸਿੱਖ ਹੋ ਹੀ ਨਹੀਂ ਸਕਦਾ। ਜਿਹੜਾ ਇਹ ਦਾਅਵਾ ਕਰਦਾ ਮੈਂ ਸਭ ਕੁਝ ਜਾਣਦਾ, ਪਤਾ ਹੈ ਮੈਨੂੰ ਕੀ ਹੈ ਗੁਰਮਤ, ਮੈਂ ਜਾਣਦਾ, ਇਹ ਕੁਛ ਵੀ ਹੋਵੇ ਕਮ ਸੇ ਕਮ ਸਿੱਖ ਨਹੀਂ ਹੈ। ਸਿੱਖ ਜੋ ਮਰਦੇ ਦਮ ਤੱਕ ਇਹ ਭਾਵਨਾ ਰੱਖੇ ਮੈਂ ਸਿੱਖਣਾ ਹੈ ਔਰ ਮੈਂ ਕੁਛ ਨਹੀਂ ਜਾਣਦਾ। ਜਾਣਨ ਨੂੰ ਬਹੁਤ ਕੁਛ ਹੈ, ਸਿੱਖਣ ਨੂੰ ਬਹੁਤ ਕੁਛ ਹੈ, ਜੀਵਨ ਬਹੁਤ ਛੋਟਾ ਹੈ, ਬਹੁਤ ਛੋਟਾ ਹੈ, ਬਹੁਤ ਛੋਟਾ ਹੈ। ਇਸ ਵਾਸਤੇ ਚੂੰਕਿ ਇਹ ਯੁੱਗ ਕਲਯੁਗ ਦੇ ਵਿੱਚ, ਕਿਸੇ ਯੁੱਗ ਦੇ ਵਿੱਚ ਕਾਮ ਪ੍ਰਧਾਨ ਹੁੰਦਾ ਹੈ, ਕਿਸੇ ਦੇ ਵਿੱਚ ਲੋਭ ਪ੍ਰਧਾਨ ਹੁੰਦਾ ਹੈ, ਇਸ ਯੁੱਗ ਦੇ ਵਿੱਚ ਹੰਕਾਰ ਪ੍ਰਧਾਨ ਹੈ। ਸਾਹਿਬ ਕਹਿੰਦੇ ਨੇ ਹਉਮੈ ਰੋਗ ਮਾਨੁਖ ਕੋ ਦੀਨਾ, ਇਹ ਪ੍ਰਧਾਨ, ਬੜਾ ਪ੍ਰਧਾਨ। ਅਹੰ ਮੈਂ ਹਾਂ, ਦੂਜਾ ਨਹੀਂ ਹੈ, ਤੋ ਹੰਕਾਰੀ ਸਿੱਖ ਨਹੀਂ ਹੋ ਸਕਦਾ। ਭਾਵੇਂ ਸਿੱਖ ਦਿਖਾਈ ਦਿੰਦਾ, ਸਿੱਖ ਨਹੀਂ ਹੈ। ਸਿੱਖ ਦਾ ਤੇ ਮਤਲਬ ਹੈ ਮੈਂ ਸਿੱਖਣਾ ਚਾਹੁੰਦਾ, ਮੈਨੂੰ ਕੁਛ ਨਹੀਂ ਆਉਂਦਾ, ਮੈਂ ਕੁਛ ਨਹੀਂ ਜਾਣਦਾ। ਕਮ ਸੇ ਕਮ ਹੇ ਪ੍ਰਭੂ ਮੈਂ ਤੇਰੇ ਬਾਰੇ ਕੁਛ ਵੀ ਨਹੀਂ ਜਾਣਦਾ, ਕਮ ਸੇ ਕਮ ਹੇ ਗੁਰੂ ਮੈਂ ਤੇਰੇ ਬਾਰੇ ਕੁਛ ਵੀ ਨਹੀਂ ਜਾਣਦਾ, ਮੈਂ ਜਾਣਨਾ ਚਾਹੁੰਦਾ, ਮੈਂ ਸਿੱਖਣਾ ਚਾਹੁੰਦਾ। ਇਤਨਾ ਗਹਿਰਾ ਭਾਵ ਹੋਵੇ ਤਾਂ ਸਿੱਖ ਵੀ ਲਏਗਾ। ਬੜਾ ਨਿਰਮਾਣ ਸ਼ਬਦ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਕ ਨਾ ਨਾਦ ਨਾ ਵੇਦ ਗੇ ਰਸ, ਰਸ ਕਸ ਨਾ ਜਾਣੰਤ। ਇਸ ਸ਼ਲੋਕ ਦਾ ਖੁਲਾਸਾ ਕਰਨ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਦੇ ਹਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਪ੍ਰਚਾਰ ਫੇਰੀ ਕੀਰਤਨ ਦੇ ਰਾਹੀਂ ਆਰੰਭ ਕੀਤੀ। ਕਿਸੇ ਨੂੰ ਸਮਝਾਣਾ ਗਾ ਕੇ, ਔਰ ਗਾਇਆ ਹੋਇਆ ਸ਼ਬਦ ਅਗਲੇ ਨੂੰ ਇਤਨਾ ਮੁਤਾਸਰ ਕਰ ਦਿੰਦਾ ਸੀ, ਝੁਕ ਜਾਂਦੇ ਸੀ। ਕਿਸੇ ਕਿਸੇ ਨੂੰ ਵਿਚਾਰ ਨਾਲ। ਕੀਰਤਨ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਪੰਜਵੇਂ ਗੁਰੂ ਨਾਨਕ ਨੇ ਸੋਚਿਆ ਹਰ ਮਨੁੱਖ ਦੀ ਕੀਰਤਨ ਤੱਕ ਪਹੁੰਚ ਨਹੀਂ ਆਉਂਦੀ, ਨਹੀਂ ਆਉਂਦੀ। ਇਹ ਵੀ ਮੈਂ ਉਹ ਕਥਾ ਦੀ ਪਰੰਪਰਾ ਚੱਲੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਹਿਲੇ ਆਪ ਕਥਾ ਕਰਦੇ ਸਨ, ਫਿਰ ਭਾਈ ਗੁਰਦਾਸ ਜੀ ਨੇ ਆਰੰਭ ਕੀਤੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿੱਥੇ ਬੈਠ ਕੇ ਕਥਾ ਕਰਦੇ ਰਹੇ, ਉਹਨੂੰ ਵਿਵੇਕ ਸਰ ਕਹਿੰਦੇ ਨੇ। ਵਿਵੇਕ ਦਾ ਮਤਲਬ ਹੀ ਗਿਆਨ, ਗਿਆਨ ਦਿੰਦੇ ਰਹੇ, ਕਥਾ ਕਰਦੇ ਰਹੇ। ਅੰਮ੍ਰਿਤਸਰ ਦੇ ਵਿੱਚ ਇੱਕ ਵਿਵੇਕ ਸਰ ਹੈ, ਪੰਜ ਸਰੋਵਰਾਂ ਵਿੱਚੋਂ, ਉੱਥੇ ਛੇਵੇਂ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਕਥਾ ਕਰਦੇ ਸਨ। ਇਸ ਤਰ੍ਹਾਂ ਕਥਾ ਦੀ ਪਰੰਪਰਾ ਆਰੰਭ ਹੋਈ। ਸਿੱਖ ਨੂੰ ਵਿਚਾਰਾਂ ਦੇ ਰਾਹੀਂ ਨਿਰੰਕਾਰ ਨਾਲ ਜੋੜਨਾ, ਵਿਚਾਰਾਂ ਦੇ ਰਾਹੀਂ ਕਰਤਾਰ ਦੀ ਸੂਝ-ਬੂਝ ਕਰਾਣੀ, ਸਿੱਖ ਨੂੰ ਆਪਣੀ ਵਿਰਾਸਤ ਦਾ, ਆਪਣੇ ਇਤਿਹਾਸ ਦਾ ਤੇ ਆਲੇ ਦੁਆਲੇ ਦੇ ਇਤਿਹਾਸ ਦਾ ਵੀ ਬੋਧ ਹੋਵੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਢਾਡੀ ਸਿੰਘਾਂ ਨੂੰ ਜਨਮ ਦਿੱਤਾ। ਪਹਿਲਾ ਢਾਡੀ ਅਬਦੁੱਲਾ ਸੀ, ਮੁਸਲਮਾਨ ਸੀ। ਪਹਿਲਾ ਕੀਰਤਨੀਆ ਮਰਦਾਨਾ ਸੀ, ਮੁਸਲਮਾਨ ਸੀ। ਅਬਦੁੱਲਾ ਸਿੱਖ ਇਤਿਹਾਸ ਨੂੰ ਜੰਗੀ ਤਰਜ਼ ਦੀਆਂ ਧੁਨਾਂ ਦੇ ਉੱਤੇ ਬੀਰ ਰਸ ਦੇ ਵਿੱਚ ਗਾ ਕੇ ਸੰਗਤਾਂ ਦੇ ਸਾਹਮਣੇ ਸੁਣਾਉਂਦਾ ਹੁੰਦਾ ਸੀ। ਉਸ ਤੋਂ ਇਹ ਢਾਡੀ ਸਿੰਘ ਚੱਲੇ। ਇਤਿਹਾਸ ਨੂੰ ਕਵਿਤਾ ਦੇ ਵਿੱਚ ਬਿਆਨ ਕਰਨਾ। ਦਸਵੇਂ ਗੁਰੂ ਨਾਨਕ ਦਾ ਜ਼ਮਾਨਾ ਆਇਆ, ਸਿੱਖ ਨੂੰ ਸਾਹਿਤ ਦੀ ਵੀ ਸਮਝ ਹੋਵੇ, ਕਲਾ ਦਾ ਵੀ ਬੋਧ ਹੋਵੇ। ਤੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਨਾਲ ਬਵੰਜਾ ਕਵੀ ਰੱਖਦੇ ਸਨ, ਜਗ੍ਹਾ ਜਗ੍ਹਾ ਕਵੀ ਸੰਮੇਲਨ ਉਹ ਕਰਾਉਂਦੇ ਸਨ। ਜਦ ਵੀ ਕਿਸੇ ਦਾ ਹਿਰਦਾ ਪ੍ਰਭੂ ਨਾਲ ਜੁੜ ਜਾਂਦਾ ਹੈ, ਉਹਦੇ ਅੰਦਰ ਕੁਝ ਕੋਮਲ ਕਲਾ ਪ੍ਰਗਟ ਹੁੰਦੀ ਹੈ। ਸੰਗੀਤ ਸਭ ਤੋਂ ਕੋਮਲ ਕਲਾ ਹੈ, ਕਵਿਤਾ ਸਭ ਤੋਂ ਕੋਮਲ ਕਲਾ ਹੈ, ਫਿਰ ਚਿੱਤਰ ਕਲਾ ਹੈ, ਮੂਰਤੀ ਕਲਾ ਹੈ। ਅਵਤਾਰਾਂ ਦੀ ਪਹਿਚਾਣ ਹੀ ਕਲਾ ਕਰਕੇ ਆਉਂਦੀ ਸੀ ਬਈ ਇਹਦੇ ਅੰਦਰ ਕਲਾ ਕਿਤਨੀ ਹੈ। ਇਹ ਦੋ ਕਲਾ ਅਵਤਾਰ ਹੈ, ਚਾਰ ਕਲਾ ਅਵਤਾਰ ਹੈ, ਅੱਠ ਕਲਾ ਅਵਤਾਰ ਹੈ, ਇਹ ਸੋਲਾਂ ਕਲਾ ਅਵਤਾਰ। ਸੋਲਾਂ ਕਲਾ ਸ੍ਰੀ ਕ੍ਰਿਸ਼ਨ ਦੇ ਚ ਮੰਨਦੇ। ਕੋਈ ਅੰਸਾ ਅਵਤਾਰ ਹੈ, ਅੰਸ਼ ਮਾਤਰ ਹੈ, ਕੋਈ ਪੂਰਨ ਅਵਤਾਰ ਹੈ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਸੋਲਾਂ ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕਰ ਚੜਿਆ। ਉਹ ਜਿਹੜਾ ਠਾਕਰ ਹੈ, ਪਰਮਾਤਮਾ ਹੈ, ਤੂੰ ਸਰਬ ਕਲਾ ਕਾ ਗਿਆਤਾ, ਉਹ ਸਾਰੇ ਕਲਾ ਦਾ ਗਿਆਨੀ ਹੈ। ਔਰ ਕਿਸੇ ਨੂੰ ਕਲਾ ਪ੍ਰਾਪਤ ਹੁੰਦੀ ਉਸ ਮਹਾਨ ਕਲਾਕਾਰ ਤੋਂ ਪ੍ਰਾਪਤ ਹੁੰਦੀ ਹੈ, ਉਸ ਨਾਲ ਜੁੜ ਕੇ ਪ੍ਰਾਪਤ ਹੁੰਦੀ ਹੈ। ਉਹ ਜ਼ਿੰਦਾ ਕਲਾ ਹੁੰਦੀ ਹੈ। ਸੰਗੀਤ ਜਦ ਅੰਦਰੋਂ ਜਨਮ ਲੈਂਦਾ ਹੈ, ਉਹ ਜ਼ਿੰਦਾ ਹੁੰਦਾ ਹੈ। ਜਿਹੜਾ ਸਿੱਖਣਾ ਹੁੰਦਾ ਹੈ, ਉਹਦੇ 'ਚ ਜਿੰਦ ਜਾਨ ਨਹੀਂ ਹੁੰਦੀ। ਇਹ ਵੀ ਮੈਂ ਅਰਜ਼ ਕਰਦਾ। ਕਵਿਤਾ ਜਿਹੜੀ ਅੰਦਰੋਂ ਜਨਮ ਲੈਂਦੀ ਹੈ, ਉਹਦੇ ਜਿੰਦ ਜਾਨ ਆਉਂਦੀ ਹੈ, ਬੜਾ ਮੁਤਾਸਰ ਕਰਦੀ ਹੈ, ਬੜਾ ਪ੍ਰਭਾਵਿਤ ਕਰਦੀ ਹੈ। ਰਾਬਿੰਦਰਨਾਥ ਟੈਗੋਰ ਕਹਿੰਦੇ ਸਨ, ਜਿਸ ਬੰਦੇ ਨੂੰ ਮਾਸੂਮ ਬੱਚੇ ਨਹੀਂ ਚੰਗੇ ਲੱਗਦੇ, ਫੁੱਲ ਨਹੀਂ ਚੰਗੇ ਲੱਗਦੇ, ਸੰਗੀਤ ਨਹੀਂ ਚੰਗਾ ਲੱਗਦਾ, ਕਵਿਤਾ ਨਹੀਂ ਚੰਗੀ ਲੱਗਦੀ, ਕਹਿੰਦਾ ਮੈਂ ਮੰਨਦਾ ਹੀ ਨਹੀਂ ਉਸ ਬੰਦੇ ਕੋਲ ਦਿਲ ਹੋਵੇਗਾ, ਕੋਈ ਪੱਥਰ ਹੋਵੇਗਾ। ਉਸ ਬੰਦੇ ਕੋਲ ਦਿਮਾਗ ਹੋਵੇਗਾ, ਕਹਿੰਦਾ ਨਹੀਂ ਪੱਥਰ ਹੋਵੇਗਾ, ਇਹ ਮਨੁੱਖ ਨਹੀਂ ਹੋਵੇਗਾ, ਪੱਥਰ ਹੋਵੇਗਾ। ਸੰਗੀਤ ਚੰਗਾ ਹੀ ਨਹੀਂ ਲੱਗਦਾ, ਕਵਿਤਾ ਚੰਗੀ ਨਹੀਂ ਲੱਗਦੀ, ਫੁੱਲ ਚੰਗੇ ਹੀ ਨਹੀਂ ਲੱਗਦੇ, ਮਾਸੂਮ ਬੱਚੇ ਚੰਗੇ ਹੀ ਨਹੀਂ ਲੱਗਦੇ। ਰਾਬਿੰਦਰਨਾਥ ਟੈਗੋਰ ਕਿਉਂਕਿ ਕਵੀ ਸੀ, ਕਵੀ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਪਣੀ ਬਹੁਤ ਸਾਰੀ ਬਾਣੀ ਦੇ ਉੱਤੇ ਆਪਣੇ ਆਪ ਨੂੰ ਕਵੀ ਕਰਕੇ ਅੱਗੇ ਕਰਦੇ ਨੇ। ਕਵੀਓ ਬਾਚ ਬੇਨਤੀ ਚੌਪਈ, ਇੱਕ ਕਵੀ ਦੇ ਬੋਲ ਨੇ। ਧੰਨ ਗੁਰੂ ਨਾਨਕ ਇੰਜ ਕਹਿੰਦੇ ਨੇ, ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਿਗਾਰਾ। ਇਹ ਜੋ ਨਾਨਕ ਕਹਿ ਰਿਹਾ, ਨਾਨਕ ਸ਼ਾਇਰ ਕਹਿ ਰਿਹਾ, ਸ਼ਾਇਰੀ ਜੋ ਰੱਖ ਰਿਹਾ। ਉਰਦੂ ਚ ਕਹਿ ਲੋ ਸ਼ਾਇਰੀ, ਹਿੰਦੀ ਚ ਕਹਿ ਲੋ ਕਵਿਤਾ। ਹੁਣ ਕਵੀ ਦੋ ਤਰ੍ਹਾਂ ਦੇ ਹੁੰਦੇ ਨੇ। ਮਹਾਨ ਕਲਾਕਾਰ ਨਾਲ ਸੁਣ ਸੁਣ ਕੇ ਸੁਰਤ ਜੁੜ ਗਈ ਹੈ, ਅੰਦਰੋਂ ਕਲਾ ਨੇ ਜਨਮ ਲਿਆ, ਕਵਿਤਾ ਨੇ ਜਨਮ ਲੈ ਲਿਆ, ਸੰਗੀਤ ਨੇ ਜਨਮ ਲੈ ਲਿਆ। ਅਲੋਰਾ ਅਜੰਤਾ ਗੁਫਾਵਾਂ ਦੇ ਜੋ ਚਿੱਤਰ ਬਣਾਏ ਗਏ ਨੇ, ਇਹ ਉਹਨਾਂ ਜੁੜੇ ਹੋਏ ਕਲਾਕਾਰਾਂ ਨੇ ਬਣਾਏ ਨੇ। ਦੁਨੀਆ ਭਰ ਤੋਂ ਚਿੱਤਰਕਾਰ ਪਹੁੰਚਦੇ ਨੇ ਅਜੰਤਾ ਵਿੱਚ ਇੱਕ ਤਸਵੀਰ ਦੀ ਨਕਲ ਕਰਨ। ਉਹ ਤਸਵੀਰ ਹੈ, ਤੁਸੀਂ ਸਾਹਮਣੇ ਦੇਖੋ ਤੇ ਮੁਸਕਰਾਉਂਦੀ ਹੋਈ ਹੈ, ਇੰਜ ਖੱਬੇ ਪਾਸੇ ਆ ਜਾਓ, ਬੜੀ ਗੰਭੀਰ ਹੈ, ਬਹੁਤ ਗੰਭੀਰ ਹੈ।
ਔਰ ਸੱਜੇ ਪਾਸੇ ਆ ਜਾਓ, ਸਮਾਧੀ ਲੀਨ ਦਿਖਾਈ ਦਿੰਦੀ। ਤਸਵੀਰ ਇੱਕੋ ਹੀ ਹੈ, ਇੱਕੋ ਹੀ ਤਸਵੀਰ ਦੇ ਤਿੰਨ ਰੂਪ ਦਿਖਾਈ ਦਿੰਦੇ ਨੇ ਪਹਿਲੂ ਬਦਲਣ ਨਾਲ। ਦੁਨੀਆ ਭਰ ਤੋਂ ਆਰਟਿਸਟ ਉੱਥੇ ਪਹੁੰਚਦੇ ਨੇ, ਕਿਵੇਂ ਬਣਾਈ ਗਈ? ਭਾਵੇਂ ਦੋ ਹਜ਼ਾਰ ਸਾਲ ਬਣਾਈ ਗਈ, ਪਰ ਅੱਜ ਵੀ ਜ਼ਿੰਦਾ ਹੈ, ਜ਼ਿੰਦਗੀ ਦੇ ਰਹੀ ਹੈ। ਕਿਸੇ ਐਸੇ ਚਿੱਤਰਕਾਰ ਦੇ ਅੰਦਰੋਂ ਨਿਕਲੀ ਹੈ ਜਿਹਦੀ ਚਿੱਤਰਕਲਾ ਵਿੱਚ ਜਾਨ ਸੀ, ਜ਼ਿੰਦਗੀ ਸੀ, ਕਿਸੇ ਤੋਂ ਸਿੱਖਿਆ ਨਹੀਂ ਸੀ, ਪਰਮਾਤਮਾ ਨਾਲ ਜੁੜ ਕੇ ਕਲਾ ਉਸ ਦੇ ਅੰਦਰੋਂ ਪ੍ਰਗਟ ਹੋਈ ਸੀ। ਬੌਧ ਭਿਕਸ਼ੂ ਸਨ, ਉਸਨੇ ਬਣਾਈ ਸੀ। ਮੈਂ ਵੀ ਜਿਸ ਦਿਨ ਦੇਖੀ ਹੈਰਾਨ ਹੋਇਆ, ਮੈਂ ਕਿਹਾ ਹੱਦ ਹੋ ਗਈ, ਖੱਬੇ ਪਾਸੇ ਦੇਖਦੇ ਹਾਂ ਕੁਝ ਹੋਰ ਦਿਖਾਈ ਦਿੰਦੀ ਹੈ, ਸੱਜੇ ਪਾਸੇ ਦੇਖੀਏ ਤੇ ਕੁਝ ਹੋਰ, ਸਾਹਮਣੇ ਦੇਖੀਏ ਤੇ ਕੁਝ ਹੋਰ। ਸਾਰੀ ਦੁਨੀਆ ਦੇ ਚੋਟੀ ਦੇ ਚਿੱਤਰਕਾਰ ਉੱਥੇ ਪਹੁੰਚਦੇ ਨੇ, ਨਕਲ ਕਰਦੇ ਨੇ, ਬੈਠੇ ਹੁੰਦੇ ਨੇ, ਬਣਾਉਂਦੇ ਪਏ ਹੁੰਦੇ ਨੇ, ਸਿੱਖਣ ਦੀ ਕੋਸ਼ਿਸ਼ ਪਏ ਕਰਦੇ ਨੇ। ਪਰ ਜਿਸ ਨੇ ਬਣਾਈ ਹੈ ਉਸਨੇ ਕਿਸੇ ਤੋਂ ਨਹੀਂ ਸਿੱਖੀ ਸੀ, ਉਹਦੇ ਅੰਦਰੋਂ ਪ੍ਰਗਟ ਹੋਈ ਸੀ, ਉਹਦੇ ਅੰਦਰੋਂ ਪ੍ਰਗਟ ਹੋਈ ਸੀ। ਤਾਨਸੈਨ ਦਾ ਸੰਗੀਤ ਸੁਣ ਕੇ ਇੱਕ ਦਿਨ ਅਕਬਰ ਕਹਿੰਦਾ, ਤੂੰ ਇਤਨਾ ਮਧੁਰ ਗਾਉਂਦਾ ਹੈ, ਸਾਡੀ ਸੁਰਤ ਗਵਾ ਜਾ ਗਵਾ ਜਾਂਦੀ ਹੈ, ਲੀਨ ਹੋ ਜਾਂਦੇ ਹਾਂ, ਤੈਥੋਂ ਵੀ ਕੋਈ ਚੰਗਾ ਗਾਉਂਦਾ। ਤਾਨਸੈਨ ਕਹਿੰਦਾ ਹਾਂ। ਕੌਣ? ਬਿੰਦਰਾਵਨ ਵਿੱਚ ਝੁੱਗੀ ਚ ਰਹਿੰਦਾ ਹਰਦਾਸ, ਸਵਾਮੀ ਹਰੀਦਾਸ, ਉੱਥੋਂ ਸਿੱਖਿਆ ਸੀ, ਉਹਦੇ ਕੋਲੋਂ ਸਿੱਖਿਆ ਸੀ। ਅਕਬਰ ਕਹਿੰਦਾ ਫਿਰ ਮੈਂ ਉਸ ਨੂੰ ਸੁਣਨਾ। ਪਤਾ ਹੈ ਤਾਨਸੈਨ ਨੇ ਕੀ ਆਖਿਆ? ਮੈਂ ਤੇਰੇ ਦਰਬਾਰ ਵਿੱਚ ਆ ਕੇ ਤੈਨੂੰ ਸੁਣਾ ਸਕਦਾ, ਉਹਨੂੰ ਸੁਣਨਾ ਤੇ ਉਹਦੇ ਦਰਬਾਰ ਵਿੱਚ ਤੈਨੂੰ ਜਾਣਾ ਪਿਆ। ਪਰ ਉਹ ਰੋਜ਼ ਨਹੀਂ ਗਾਉਂਦਾ, ਜਿਸ ਦਿਨ ਉਸਦੇ ਅੰਦਰੋਂ ਸੰਗੀਤ ਫੁੱਟਦਾ ਹੈ ਉਸ ਦਿਨ ਗਾਉਂਦਾ ਹੈ, ਉਸ ਦਿਨ ਗਾਉਂਦਾ ਹੈ। ਕਹਿੰਦੇ ਨੇ ਉੱਥੇ ਬਹੁਤ ਸਾਰੇ ਸਾਧੂਆਂ ਦੀਆਂ ਕੁਟੀਆਂ ਸਨ। ਵਕਤ ਦਾ ਬਾਦਸ਼ਾਹ ਪੜੋਸੇ ਜਾ ਕੇ ਠਹਿਰਿਆ, ਗੁਮਨਾਮ ਤਰੀਕੇ ਨਾਲ ਤਾਨਸੈਨ ਨਾਲ।
ਤਿੰਨ ਦਿਨ ਤੇ ਇੰਤਜ਼ਾਰ ਕੀਤਾ, ਸਬਰ ਦਾ ਪੈਮਾਨਾ ਉਹ ਲਬਰੇਜ਼ ਹੋਇਆ, ਔਖਾ ਹੋਇਆ, ਬਈ ਹੱਦ ਹੋ ਗਈ ਹੈ, ਤਿੰਨ ਦਿਨ ਹੋ ਗਏ, ਹੋਰ ਕਿੰਨਾ ਸਬਰ ਕਰੀਏ। ਇੱਕ ਦਿਨ ਅੰਮ੍ਰਿਤ ਵੇਲੇ ਕੰਨਾਂ 'ਚ ਆਵਾਜ਼ ਪਈ। ਅਕਬਰ ਉਸ ਕੁਟੀਆ ਦੇ ਕੋਲ ਚਲਿਆ ਗਿਆ। ਜ਼ਿੰਦਗੀ 'ਚ ਪਹਿਲੀ ਦਫਾ ਅਕਬਰ ਨੂੰ ਪਤਾ ਚੱਲਿਆ ਕਿ ਰੂਹਾਨੀ ਆਨੰਦ ਕੀ ਹੁੰਦਾ ਹੈ, ਰੂਹਾਨੀ ਰਸ ਕੀ ਹੁੰਦਾ ਹੈ। ਝੁੱਗੀ ਵਿੱਚ ਆ ਕੇ ਅਕਬਰ ਤਾਨਸੈਨ ਨੂੰ ਕਹਿੰਦਾ ਹੈ, ਤੂੰ ਇਸ ਤਰ੍ਹਾਂ ਕਦੀ ਨਹੀਂ ਗਾਇਆ, ਤੇਰੇ ਸੰਗੀਤ ਨੇ ਤੇ ਇਤਨੀ ਗਹਿਰਾਈ ਨਾਲ ਸਾਨੂੰ ਕਦੀ ਨਹੀਂ ਛੋਇਆ। ਪਤਾ ਹੈ ਤਾਨਸੈਨ ਨੇ ਕੀ ਆਖਿਆ? ਬਾਦਸ਼ਾਹ ਸਲਾਮਤ, ਅਸੀਂ ਗਾਉਂਦੇ ਹਾਂ ਤੇਰੇ ਵਾਸਤੇ, ਉਹ ਗਾਉਂਦਾ ਹੈ ਬਾਦਸ਼ਾਹਾਂ ਦੇ ਬਾਦਸ਼ਾਹ ਪ੍ਰਮਾਤਮਾ ਵਾਸਤੇ, ਤੇਰੇ ਵਾਸਤੇ ਨਹੀਂ ਗਾਉਂਦਾ। ਉਹਦਾ ਗਾਇਆ ਹੋਇਆ ਤੇ ਮੇਰਾ ਗਾਇਆ ਹੋਇਆ ਬਰਾਬਰ ਕਿਸ ਤਰ੍ਹਾਂ ਹੋਵੇਗਾ? ਮੈਂ ਤੈਨੂੰ ਖੁਸ਼ ਕਰਨ ਵਾਸਤੇ ਗਾਉਂਦਾ, ਉਹ ਪ੍ਰਮਾਤਮਾ ਨੂੰ ਖੁਸ਼ ਕਰਨ ਵਾਸਤੇ ਗਾਉਂਦਾ। ਉਹਦੇ ਅੰਦਰੋਂ ਸੰਗੀਤ ਫੁੱਟਦਾ ਹੈ, ਮੈਂ ਸੰਗੀਤ ਨੂੰ ਜਨਮ ਦੇਣਾ। ਮੈਂ ਸਿੱਖਿਆ ਤੇ ਗਾਉਣਾ, ਉਹ ਤੇ ਇੱਕ ਝਰਨੇ ਦਾ ਪਾਣੀ ਹੈ, ਫੁੱਟਿਆ ਤੇ ਨਿਕਲਦਾ ਹੈ। ਮੈਂ ਤੇ ਖੂਹ ਦਾ ਪਾਣੀ ਹੈ, ਡੋਲ ਨਾਲ ਕੱਢਣਾ ਪੈਂਦਾ, ਮਿਹਨਤ ਕਰਕੇ ਕੱਢਣਾ ਪੈਂਦਾ। ਉਹ ਤੇ ਝਰਨੇ ਦਾ ਬਹਾਵ ਹੈ, ਬਰਾਬਰ ਕਿਸ ਤਰ੍ਹਾਂ ਹੋ ਸਕਦਾ ਹੈ? ਜਦ ਕੋਈ ਉਸ ਮਹਾਨ ਕਲਾਕਾਰ ਨਾਲ ਜੁੜ ਜਾਂਦਾ ਹੈ, ਅੰਦਰੋਂ ਕਵਿਤਾ ਫੁੱਟਦੀ ਹੈ, ਅੰਦਰੋਂ ਸੰਗੀਤ ਨਿਕਲਦਾ ਹੈ, ਤਰ੍ਹਾਂ ਤਰ੍ਹਾਂ ਦੀ ਕਲਾ ਨਿਕਲਦੀ ਹੈ। ਸਾਰੀਆਂ ਕਲਾ ਵਿੱਚ ਦੋ ਕਲਾ ਬਹੁਤ ਕੋਮਲ ਮੰਨੀਆਂ ਗਈਆਂ ਨੇ, ਸੰਗੀਤ ਤੇ ਕਵਿਤਾ।